ਬੱਬੂ ਮਾਨ ਦਾ ਅੱਜ ਹੁਣੇ ਹੀ ਲਾਈਵ ਸ਼ੋਅ ਹੋ ਕੇ ਹਟਿਆ ਹੈ। ਇਸੇ ਲਾਈਵ ਸ਼ੋਅ ਦੇ ਦੌਰਾਨ ਸਤਿੰਦਰ ਸੱਤੀ ਦੇ ਵੱਲੋਂ ਕੁਝ ਇਦਾਂ ਦੀਆਂ ਗੱਲਾਂ ਕਹੀਆਂ ਗਈਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਸਤਿੰਦਰ ਸੱਤੀ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਬੱਬੂ ਮਾਨ ਹੀ ਇੱਕ ਇਕਲੌਤਾ ਸਿੰਗਰ ਪੰਜਾਬੀ ਇੰਡਸਟਰੀ ਦਾ, ਜਿਸ ਨੇ ਕਿ ਕਿਸਾਨੀ, ਸਰਦਾਰੀ ਅਤੇ ਇਦਾਂ ਦੀਆਂ ਚੀਜ਼ਾਂ ਨੂੰ ਜਿੰਦਾ ਰੱਖਿਆ ਹੈ। ਪੰਜਾਬ ਦੇ ਬਾਕੀ ਸਿੰਗਰਾਂ ਦਾ ਕੰਮ ਤਾਂ ਸਿਰਫ ਗਾਣਾ ਗਾਉਣ, ਪੈਸੇ ਕਮਾਉਣ ਤੱਕ ਦਾ ਹੀ ਰਹਿ ਗਿਆ ਹੈ, ਪਰ ਮਾਨ ਸਾਹਿਬ ਇਕਲੌਤੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਸਾਂਭਣ ਦੇ ਵਿੱਚ ਹਜੇ ਵੀ ਇਕੱਲੇ ਲੱਗੇ ਹੋਏ ਨੇ। ਹਾਲਾਂਕਿ ਇਸ ਸ਼ੋਅ ਦੇ ਵਿੱਚ ਹੋਰ ਵੀ ਪੰਜਾਬੀ ਸਿੰਗਰ ਸ਼ਾਮਿਲ ਸੀ, ਸਟੇਜ ਦੇ ਉੱਪਰ ਹੀ ਸੀ, ਪਰ ਫਿਰ ਵੀ ਸਤਿੰਦਰ ਸੱਤੀ ਨੇ ਸਿਰਫ ਮਾਨ ਸਾਹਿਬ ਦੀ ਹੀ ਰਿਸਪੈਕਟ ਕੀਤੀ ਅਤੇ ਇੰਨਾ ਜ਼ਿਆਦਾ ਆਪਣਾ ਪਿਆਰ ਦਿਖਾਇਆ। ਆਓ ਹੁਣ ਲੈ ਚੱਲਦੇ ਤੁਹਾਨੂੰ ਵੀ ਇਹਨਾਂ ਕਲਿੱਪਸ ਦੇ ਵੱਲ। ਬਾਕੀ ਕੌਣ-ਕੌਣ ਮਾਨ ਸਾਹਿਬ ਦਾ ਫੈਨ, ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਪਰ ਗੱਲ ਇਹ ਹੈ ਕਿ ਉਹਨਾਂ ਸਰਦਾਰੀਆਂ ਦੀ ਗੱਲ ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਨੇ ਜਿਉਂਦੀ ਰੱਖੀ ਹੈ, ਕਿਸਾਨੀ ਦੀ ਗੱਲ ਕਿਸੇ ਨੇ ਜਿਉਂਦੀ ਰੱਖੀ ਹੈ, ਲੋਕ ਜਿੱਥੇ ਕਲਾਕਾਰ ਜਿਹੜੇ ਨੇ ਉਹ ਗਾਣਾ ਗਾ ਕੇ ਪੈਸੇ ਕਮਾਉਣ 'ਚ ਬਿਜ਼ੀ ਹੋ ਗਏ, ਇੱਕੋ ਬੰਦਾ ਹੈ ਜਿਹਨੇ ਪਹਿਲੇ ਦਿਨ ਤੋਂ ਹੁਣ ਤੱਕ ਕਿਸਾਨਾਂ ਦੇ ਹੱਕ ਦੇ ਵਿੱਚ, ਲੋਕਾਂ ਦੇ ਹੱਕ ਦੇ ਵਿੱਚ, ਸਮਾਜ ਦੀਆਂ ਬੁਰਾਈਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ, ਤੇ ਉਹ ਬੱਬੂ ਮਾਨ ਹੈ। ਐਵੇਂ ਨਹੀਂ ਜੱਟਾਂ ਦਿਲਾਂ ਤੇ ਰਾਜ ਕਰਦਾ, ਗੱਲ ਹੈ ਕੋਈ।
ਮੈਂ ਬਸ ਇਹਨਾਂ ਦੇ ਦਰਾਂ ਤੱਕ ਰਵਾਂ, ਰਾਜ ਮੈਂ ਕਰਨੇ ਨਹੀਂ। ਰਾਜ ਤਾਂ ਬਹੁਤ ਸਾਲਾਂ ਤੋਂ ਸੁਨੇਹੇ ਉਹਨੇ ਰਾਜ ਵਾਲੇ ਪਾਸੇ ਗਏ ਨਹੀਂ, ਧਰਨੇ ਵਾਲੇ ਪਾਸੇ ਜਦੋਂ ਫੇਰ ਲੱਗੇ ਫੇਰ ਜਾਵਾਂਗੇ।
ਹਾਂਜੀ, ਫਿਰ ਕਿਵੇਂ ਲੱਗਿਆ ਤੁਹਾਨੂੰ ਮਾਨ ਸਾਹਿਬ ਦਾ ਸ਼ੋਅ? ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।